ਮੇਰੀ ਭਾਜੀ ਨੌਂ ਸਾਲ ਹੋ ਗਏ ਇਸ ਦੁਕਾਨ ਤੇ ਰੋਡ ਦੇ ਉੱਤੇ ਜੀ।
ਐਗਜ਼ੈਕਟ ਇਹ ਦੁਕਾਨ ਕਿਸ ਥਾਂ ਤੇ ਹੈਗੀ ਹੈ?
ਇਹ ਹੈਗੀ ਹੈ ਜੀ ਚੌਂਕੀ ਤੋਂ ਸੌ ਕਿਲੋਮੀਟਰ ਦੀ ਦੂਰੀ ਤੇ ਹੈ ਸਿਰਫ ਦੁਕਾਨ, ਨਾਮਦੇਵ ਕਲੋਨੀ ਦੇ ਵਿੱਚ ਸਟੀਵੀ ਸਟਾਰ।
ਸੌ ਮੀਟਰ ਦੀ ਦੂਰੀ ਤੇ।
ਹਾਂਜੀ, ਤਿੰਨ ਸਾਢੇ ਤਿੰਨ ਵਜੇ ਦਾ ਮਾਮਲਾ ਆਇਆ ਜੀ।
ਹੂੰ
ਹਾਂਜੀ, ਤਿੰਨ ਤੋਂ ਚਾਰ ਬੰਦੇ ਆਉਂਦੇ ਨੇ। ਕਰਨ ਤੋਂ ਬਾਅਦ ਸਾਰਾ ਸਮਾਨ ਚੱਕ ਕੇ ਮੇਰਾ ਭਾਜੀ ਲੈ ਗਏ ਨੇ। ਮੇਰਾ ਨੁਕਸਾਨ ਕਰਤਾ ਚਾਰ ਤੋਂ ਸਾਢੇ ਚਾਰ ਲੱਖ।
जगीरपुर तो लेके संधू चौक तक कोई मोबाइल नहीं छड़ते, किसी की मोटरसाइकिल नहीं छड़ते। परसों रात भी बारह बजे रात ਨੂੰ मोटरसाइकिल छीन लिया। चोरिया जी, चोरिया तो इतना बंदा निकल ही नहीं सकता, इतना बुरा हाल है।
ਕਸਟਮਰ ਦਾ ਆਇਆ ਹੋਇਆ ਸੀਗਾ ਸੋਨੇ ਵਗੈਰਾ ਦਾ ਰਿਪੇਅਰ ਵਾਸਤੇ, ਉਹ ਵੀ ਉਹਨਾਂ ਨੇ ਚੱਕਿਆ ਗਿਆ ਭਾਜੀ।
ਹੂੰ ਹੂੰ ਹੂੰ
ਮੇਰਾ ਨੁਕਸਾਨ ਘੱਟੋ ਘੱਟ ਨਹੀਂ ਤਾਂ ਭਾਜੀ ਚਾਰ ਸਾਢੇ ਚਾਰ ਲੱਖ ਦੇ ਵਿੱਚ ਵਿੱਚ ਹੈਗਾ ਆ ਜੀ।
ਠੀਕ ਹੈ ਜੀ, ਥਾਣੇਦਾਰ ਸਾਹਿਬ ਆਏ ਸੀ, ਇੱਕ ਹੋਰ ਆਏ ਸੀ ਚੌਂਕੀ ਤੋਂ, ਚਾਰ ਪੰਜ ਮੁਲਾਜ਼ਮ ਹੋਰ ਆਏ ਸੀ, ਹੈਗੇ ਚਾਰ ਜਾਣੇ ਪੰਜ ਜਾਣੇ ਮੁਲਾਜ਼ਮ ਆਏ ਸੀ ਤੇ ਸਾਰੇ ਮੌਕਾ ਮੌਕਾ ਦੇਖ ਕੇ ਗਏ ਆ, ਸਾਰਾ ਕੁਝ ਕਰਕੇ ਗਏ ਆ।
ਹੂੰ ਹੂੰ
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਜਿਹੜਾ ਇਹਨਾਂ ਦਾ ਸਮਾਨ ਆ ਇਹਨਾਂ ਨੂੰ ਦਵਾਇਆ ਜਾਵੇ, ਠੀਕ ਹੈ, ਜਿਹੜੇ ਬੰਦੇ ਆ ਉਹ ਫੜੇ ਜਾਣ, ਠੀਕ ਹੈ ਜੀ, ਕੱਲ੍ਹ ਨੂੰ ਕਿਸੇ ਹੋਰ ਦਾ ਭਰਾ ਦਾ ਨੁਕਸਾਨ ਨਾ ਹੋਵੇ।
ਜਿਨ੍ਹਾਂ ਦੇ ਹੱਥਾਂ ਵਿੱਚ ਸੱਬਲ, ਪੇਚਕਸ ਵਗੈਰਾ, ਪਲਾਸ ਵਗੈਰਾ ਸਾਰਾ ਕੁਝ ਦਿਖ ਰਹੇ ਨੇ ਬਕਾਇਦਾ ਵੀਡੀਓ ਦੇ ਵਿੱਚ।
ਹੂੰ
ਠੀਕ ਹੈ ਜੀ। ਉਹਨਾਂ ਨੇ ਆ ਕੇ ਸ਼ਟਰ ਪੱਟਿਆ, ਸ਼ਟਰ ਪੱਟ ਕੇ ਅੰਦਰਲਾ ਸ਼ੀਸ਼ਾ ਵੀ ਤੋੜਿਆ।
ਹੂੰ Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਦੱਸਦੇ Ludhiana ਦੇ ਸਟਾਰ ਸਿਟੀ ਕਲੋਨੀ ਦੇ ਨਾਲ ਮੌਜੂਦ ਹਾਂ, ਨਾਮਦੇਵ ਕਲੋਨੀ ਦੇ ਵਿੱਚ, ਜਿੱਥੇ ਦੱਸਦੇ ਕਿ ਮੇਨ ਹਾਈਵੇ ਰੋਡ ਦੇ ਉੱਤੇ ਦੱਸਦੇ ਕਿ ਇਹ ਟਿੱਬਾ ਥਾਣੇ ਤੋਂ ਮਹਿਜ ਸੌ ਕਦਮਾਂ ਦੀ ਦੂਰੀ ਦੇ ਵਿੱਚ ਦੁਕਾਨ ਪੈਂਦੀ ਹੈ ਜੁਐਲਰਸ, ਜਿਸ ਜੁਐਲਰਸ ਦੇ ਵਿੱਚ ਚੋਰਾਂ ਨੇ ਬੀਤੀ ਰਾਤ ਨਿਸ਼ਾਨਾ ਬਣਾਇਆ। ਸੋ ਦੱਸਦੇ ਕਿ ਚੋਰਾਂ ਵੱਲੋਂ ਦੁਕਾਨ ਨੂੰ ਪੂਰੀ ਤਰੀਕੇ ਜਿਹੜੀ ਹੈ ਖਾਲੀ ਕੀਤੀ ਗਈ ਹੈ। ਤਸਵੀਰ ਜਿਹੜੀ ਹੈ ਉਹ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਚੋਰ ਜਿਹੜੇ ਨੇ ਪਹਿਲਾਂ ਸ਼ਟਰ ਨੂੰ ਤੋੜਦੇ ਨੇ ਸੱਬਲ ਦੇ ਨਾਲ, ਉਸ ਤੋਂ ਬਾਅਦ ਉਹਨਾਂ ਵੱਲੋਂ ਕਾਫੀ ਦੇਰ ਮਿਹਨਤ ਕਰਨ ਤੋਂ ਬਾਅਦ ਦੁਕਾਨ ਦੇ ਅੰਦਰ ਐਂਟਰ ਕਰਦੇ ਨੇ, ਉਸ ਤੋਂ ਬਾਅਦ ਸੁਨਿਆਰੇ ਦੀ ਦੁਕਾਨ ਨੂੰ ਪੂਰੀ ਤਰੀਕੇ ਖਾਲੀ ਕਰ ਦਿੰਦੇ ਨੇ। ਤਸਵੀਰ ਜਿਹੜੀ ਹੈ ਸਾਫ਼ ਤੌਰ ਤੇ ਤੁਸੀਂ ਸੀਸੀਟੀਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹਨਾਂ ਨੇ ਬੀਤੀ ਦੇਰ ਰਾਤ ਕਿਸ ਤਰੀਕੇ ਵਾਰਦਾਤ ਨੂੰ ਅੰਜਾਮ ਦਿੱਤਾ, ਇੱਕ ਜੁਐਲਰਸ ਨੂੰ ਨਿਸ਼ਾਨਾ ਬਣਾਇਆ। ਸੋ ਸਾਰੀ ਦੁਕਾਨ ਜਿਹੜੀ ਆ ਉਹਨਾਂ ਵੱਲੋਂ ਖਾਲੀ ਕੀਤੀ ਗਈ। ਥਾਣੇ ਤੋਂ ਮਹਿਜ ਸੌ ਕਦਮਾਂ ਦੀ ਦੂਰੀ ਦੇ ਵਿੱਚ ਉਹ ਜੁਐਲਰਸ ਹੈ, ਜਿਸ ਜੁਐਲਰਸ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ। ਜਾਣਕਾਰੀ ਲਵਾਂਗੇ, ਸਾਡੇ ਨਾਲ ਜੁਐਲਰਸ ਦੇ ਓਨਰ ਮੌਜੂਦ ਨੇ। ਆਖਿਰ ਉਹਨਾਂ ਨੂੰ ਕਦੋਂ ਪਤਾ ਲੱਗਦਾ ਹੈ, ਰਾਤ ਕਿੰਨੇ ਵਜੇ ਦਾ ਜਿਹੜਾ ਮਾਮਲਾ ਹੈ, ਕਦੋਂ ਚੋਰ ਆਉਂਦੇ ਨੇ? ਸਰ, ਨਾਮ ਕੀ ਹੈਗਾ ਤੁਹਾਡਾ?
ਮਨੀਸ਼ ਕੁਮਾਰ।
ਜੀ ਮਨੀਸ਼, ਇਸ ਇਲਾਕੇ ਦੇ ਵਿੱਚ ਕਿੰਨੇ ਦਿਨਾਂ ਤੋਂ ਦੁਕਾਨ ਕਰ ਰਹੇ ਹੋ?
ਮੇਰੀ ਭਾਜੀ ਨੌਂ ਸਾਲ ਹੋ ਗਏ ਇਸ ਦੁਕਾਨ ਤੇ ਰੋਡ ਦੇ ਉੱਤੇ ਜੀ।
ਹੂੰ ਐਗਜ਼ੈਕਟ ਇਹ ਦੁਕਾਨ ਕਿਸ ਥਾਂ ਤੇ ਹੈਗੀ ਹੈ?
ਇਹ ਹੈਗੀ ਹੈ ਜੀ ਚੌਂਕੀ ਤੋਂ ਸੌ ਕਿਲੋਮੀਟਰ ਦੀ ਦੂਰੀ ਤੇ ਹੈ ਸਿਰਫ ਦੁਕਾਨ, ਨਾਮਦੇਵ ਕਲੋਨੀ ਦੇ ਵਿੱਚ ਸਟੀਵੀ ਸਟਾਰ।
ਸੌ ਮੀਟਰ ਦੀ ਦੂਰੀ ਤੇ।
ਹਾਂਜੀ, ਨਾਮਦੇਵ ਕਲੋਨੀ ਭਾਈ ਦਇਆ ਸਿੰਘ ਦੇ ਨਜ਼ਦੀਕ ਹੈ ਜੀ।
ਅੱਛਾ
ਬੀ ਕੇ ਜਵੈਲਰ ਦੇ ਨਾਮ 'ਤੇ ਦੁਕਾਨ ਆ ਜੀ ਮੇਰੀ।
ਜੀ।
ਰਾਤ ਭਾਜੀ ਇੱਥੇ ਬੰਦੇ ਆਏ ਨੇ ਤਿੰਨ ਤੋਂ ਚਾਰ, ਜਿਨ੍ਹਾਂ ਦੇ ਹੱਥਾਂ ਵਿੱਚ ਸੱਬਲ, ਪੇਚਕਸ ਵਗੈਰਾ, ਪਲਾਸ ਵਗੈਰਾ ਸਾਰਾ ਕੁਝ ਦਿਖ ਰਹੇ ਨੇ ਬਕਾਇਦਾ ਵੀਡੀਓ ਦੇ ਵਿੱਚ।
ਹੂੰ ਹੂੰ
ਠੀਕ ਹੈ ਜੀ। ਉਹਨਾਂ ਨੇ ਆ ਕੇ ਸ਼ਟਰ ਪੱਟਿਆ, ਸ਼ਟਰ ਪੱਟ ਕੇ ਅੰਦਰਲਾ ਸ਼ੀਸ਼ਾ ਵੀ ਤੋੜਿਆ।
ਹੂੰ ਹੂੰ
ਸ਼ੀਸ਼ਾ ਤੋੜ ਕੇ ਭਾਜੀ ਦੁਕਾਨ ਦੇ ਅੰਦਰ ਦੋ ਬੰਦੇ ਐਂਟਰ ਹੋਏ ਨੇ, ਜਿਨ੍ਹਾਂ ਨੇ ਵਿੱਚੋਂ ਕੀ ਅੰਦਰ ਮੇਰਾ ਚਾਂਦੀ ਦੇ ਸਮਾਨ ਡੱਬਿਆਂ ਡੁੱਬਿਆਂ 'ਚ ਪਿਆ ਹੋਇਆ ਸੀਗਾ, ਉਹਨਾਂ ਨੇ ਚਾਂਦੀ ਦੇ ਸਮਾਨ ਚੱਕਿਆ ਅਤੇ ਕੁਛ ਸਮਾਨ ਮੇਰਾ ਕਸਟਮਰ ਦਾ ਆਇਆ ਹੋਇਆ ਸੀਗਾ ਸੋਨੇ ਵਗੈਰੇ ਦਾ ਰਿਪੇਅਰ ਵਾਸਤੇ, ਉਹ ਵੀ ਉਹਨਾਂ ਨੇ ਚੱਕਿਆ ਗਿਆ ਭਾਜੀ।
ਹੂੰ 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 ਹੂੰ
ਮੇਰਾ ਨੁਕਸਾਨ ਘੱਟੋ ਘੱਟ ਨਹੀਂ ਤਾਂ ਭਾਜੀ ਚਾਰ ਸਾਢੇ ਚਾਰ ਲੱਖ ਦੇ ਵਿੱਚ ਵਿੱਚ ਹੈਗਾ ਆ ਜੀ।
ਹੂੰ
ਠੀਕ ਹੈ ਜੀ। ਹਾਲਾਂਕਿ ਇਸ ਰੋਡ ਦੇ ਉੱਤੇ ਕੀ ਮੰਨ ਕੇ ਚੱਲੋ ਵੀ ਸੰਧੂ ਕਲੋਨੀ ਚੌਂਕ ਦੇ ਵਿੱਚ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਇਸ ਚੀਜ਼ ਨੂੰ ਪੁਲਿਸ ਵਾਲਿਆਂ ਨੂੰ ਨੱਥ ਪਾਉਣੀ ਚਾਹੀਦੀ ਹੈ ਭਾਜੀ।
ਹੂੰ ਹੂੰ
ਹਾਲਾਂਕਿ ਰੋਡ 'ਤੇ ਦੁਕਾਨ ਆ, ਚੌਂਕੀ ਸਰਾਣੇ ਆ, ਇਹ ਕੰਮ ਹੋਣਗੇ ਤਾਂ ਭਾਜੀ ਕਿੱਦਾਂ ਦੁਕਾਨਦਾਰੀਆਂ ਚੱਲਣਗੀਆਂ?
ਹੂੰ
ਕੱਲ੍ਹ ਨੂੰ ਹੋਰ ਦੁਕਾਨਦਾਰ ਵੀ ਬੈਠੇ ਨੇ ਭਾਜੀ।
ਜੀ ਬਿਲਕੁਲ। ਜਿਹੜੇ ਉਹ ਰਾਤ ਨੂੰ ਚੋਰ ਆਉਂਦੇ ਨੇ, ਉਹ ਕਿੰਨੇ ਜਣੇ ਤਕਰੀਬਨ ਹੁੰਦੇ ਨੇ?
ਹਾਂਜੀ
ਸੀਸੀਟੀਵੀ ਦੇ ਵਿੱਚ ਕਿੰਨੇ ਜਣੇ ਕੈਦ ਹੁੰਦੇ ਨੇ ਜਿਹੜੇ ਇੱਥੇ ਆ ਕੇ, ਜਿਨ੍ਹਾਂ ਵੱਲੋਂ ਇੱਥੇ ਦੇਰ ਰਾਤ ਤਕਰੀਬਨ ਕਿੰਨੇ ਵਜੇ ਦਾ ਮਾਮਲਾ ਹੁੰਦਾ ਹੈ?
ਭਾਜੀ, ਇਹ ਮੇਰੇ ਹਿਸਾਬ ਨਾਲ ਤਾਂ ਤਿੰਨ ਸਾਢੇ ਤਿੰਨ ਵਜੇ ਦਾ ਮਾਮਲਾ ਆ ਜੀ।
ਹੂੰ
ਹਾਂਜੀ, ਤਿੰਨ ਤੋਂ ਚਾਰ ਬੰਦੇ ਆਉਂਦੇ ਨੇ, ਜਿਨ੍ਹਾਂ ਨੇ ਆ ਕੇ ਮੇਰਾ ਸ਼ਟਰ ਪੱਟਿਆ।
ਜੀ ਹੂੰ
ਸੱਬਲ ਵਗੈਰਾ ਉਹਨਾਂ ਦੇ ਹੱਥ 'ਚ ਨੇ।
ਹੂੰ
ਠੀਕ ਹੈ ਜੀ। ਉਹਨਾਂ ਨੇ ਸੱਬਲ ਨਾਲ ਮੇਰਾ ਸ਼ਟਰ ਪੱਟ ਕੇ ਅੰਦਰਲਾ ਸ਼ੀਸ਼ਾ ਤੋੜ ਕੇ ਸਾਰਾ ਸਮਾਨ ਕੱਢਿਆ। ਤਿਜੋਰੀ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਪੂਰੀ, ਉਹਨਾਂ ਕੋਲੋਂ ਤਿਜੋਰੀ ਟੁੱਟੀ ਨਹੀਂ।
ਹੂੰ ਹੂੰ ਮਤਲਬ ਉਹਨਾਂ ਕੋਲ ਕੋਈ ਤੇਜ਼ਧਾਰ ਹਥਿਆਰ ਵਗੈਰਾ ਵੀ ਸੀਗਾ? ਉਹ ਆਏ ਕਿਸ ਚੀਜ਼ ਤੋਂ ਸੀ?
ਆਏ ਤਾਂ ਭਾਜੀ ਉਹ ਪੈਦਲ ਹੀ ਆ, ਪਿੱਛੇ ਕੁਛ ਖੜ੍ਹਿਆ ਹੋਊਗਾ ਤਾਂ ਸਾਨੂੰ ਪਤਾ ਨਹੀਂ।
ਹੂੰ
ਆਏ ਉਹ ਪੈਦਲ, ਅਸੀਂ ਕੈਮਰੇ 'ਚ ਦੇਖੇ ਨੇ ਤਿੰਨ ਤੋਂ ਚਾਰ ਬੰਦੇ।
ਹੂੰ
ਪਹਿਲਾਂ ਉਹਨਾਂ ਨੇ ਸ਼ਟਰ ਤੋੜਿਆ, ਤੋੜਨ ਤੋਂ ਬਾਅਦ ਜਿੱਦਾਂ ਕੋਈ ਆਇਆ ਹੈਗਾ, ਉਹ ਭੱਜ ਕੇ ਇੱਥੋਂ ਗਏ ਆ।
ਹੂੰ ਹੂੰ ਹੂੰ
ਰਾਈਟ ਇੱਕ ਮਿੰਟ ਬਾਅਦ ਫਿਰ ਵਾਪਸ ਆ ਗਏ, ਜਿੱਦਾਂ ਉਹ ਕੋਈ ਲੰਘਿਆ ਇੱਥੋਂ।
ਹੂੰ ਤੇ
ਉਹ ਤੋਂ ਬਾਅਦ ਉਹਨਾਂ ਨੇ ਅੰਦਰ ਜਾ ਕੇ ਸਾਰੀ ਵਾਰਦਾਤ ਕੀਤੀ ਦੁਕਾਨ ਦੇ ਅੰਦਰ।
ਹੂੰ
ਕਰਨ ਤੋਂ ਬਾਅਦ ਸਾਰਾ ਸਮਾਨ ਚੱਕ ਕੇ ਮੇਰਾ ਭਾਜੀ ਲੈ ਗਏ ਨੇ। ਮੇਰਾ ਨੁਕਸਾਨ ਕਰਤਾ ਚਾਰ ਤੋਂ ਸਾਢੇ ਚਾਰ ਲੱਖ ਦਾ।
ਕੀ ਲੱਗਦਾ ਕਿ ਸੌ ਕਦਮਾਂ ਦੀ ਦੂਰੀ ਦੇ ਵਿੱਚ ਥਾਣਾ ਹੈ, ਇਸ ਇਲਾਕੇ ਦੇ ਵਿੱਚ ਪੀਸੀਆਰ ਦੀ ਕੋਈ ਗਸ਼ਤ ਨਹੀਂ?
ਨਹੀਂ ਹੈਗੀ ਭਾਜੀ।
ਹੂੰ
ਹਾਲਾਂਕਿ ਜੇ ਜੇ ਸਾਡੇ ਵਰਗੇ ਬੰਦੇ ਸੇਫ ਨਹੀਂ ਹੈਗੇ ਭਾਜੀ, ਫਿਰ ਮਾਮੂਲੀ ਦੁਕਾਨਦਾਰ ਕੀ ਸੇਫ ਨੇ, ਦੱਸੋ ਸਾਨੂੰ।
ਹੂੰ ਕੀ ਲੱਗਦਾ ਉਹਨਾਂ ਨੇ ਸੋਚ ਕੇ ਆਏ ਸੀਗੇ ਵੀ ਜੁਐਲਰਸ ਨੂੰ ਨਿਸ਼ਾਨਾ ਬਣਾਇਆ, ਇਸ ਤਰੀਕੇ ਨਾਲ ਉਹਨਾਂ ਨੇ ਦੁਕਾਨ ਨੂੰ ਨਿਸ਼ਾਨਾ ਬਣਾ ਕੇ ਦੁਕਾਨ ਦੇ ਅੰਦਰ ਆਉਂਦੇ ਨੇ, ਉਸ ਤੋਂ ਬਾਅਦ ਸਫਾਇਆ ਕਰਦੇ ਨੇ?
ਫਿਰ ਉਹ ਸੋਚ ਕੇ ਹੀ ਆਏ ਸੀ ਭਾਜੀ, ਕਿਉਂਕਿ ਡਾਇਰੈਕਟ ਅਗਲਾ ਸਿੱਧੀ ਦੁਕਾਨ 'ਤੇ ਸਾਡੀ 'ਤੇ ਆਇਆ ਅਤੇ ਉਹ ਸੋਚ ਕੇ ਆਏ ਨੇ ਵੀ ਜਵੈਲਰ ਨੂੰ ਨਿਸ਼ਾਨਾ ਬਣਾਉਣਾ ਆਪਾਂ।
ਹੂੰ ਹੂੰ ਹੂੰ
ਅਗਲੇ ਨੇ ਆ ਕੇ ਸ਼ਟਰ ਤੋੜਿਆ ਬਕਾਇਦਾ। ਰੋਡ ਦੇ ਉੱਤੇ ਦੁਕਾਨ ਆ ਭਾਜੀ, ਆਵਾਜਾਈ ਇੰਨੀ ਚੱਲਦੀ ਇੱਥੇ, ਤਾਂ ਇਹਨ ਉਹਨਾਂ ਨੂੰ ਕੋਈ ਖੌਫ ਨਹੀਂ, ਚੋਰਾਂ ਨੂੰ ਕੋਈ ਡਰ ਨਹੀਂ ਹੈਗਾ।
ਹੂੰ ਹੂੰ
ਇੰਨੀ ਆਰਾਮਦਾਰੀ ਨਾਲ ਅਗਲੇ ਨੇ ਸਾਰਾ ਸਮਾਨ ਚੱਕਿਆ।
ਹੂੰ
ਹਾਲਾਂਕਿ ਆਂਢ ਗੁਆਂਢ ਮੇਰਾ ਇੱਥੇ ਰਹਿੰਦਾ ਆ, ਕਿਸੇ ਨੂੰ ਨਹੀਂ ਪਤਾ ਲੱਗਣ ਦਿੱਤਾ ਅਗਲੇ ਨੇ।
ਹੂੰ ਹੂੰ
ਇੰਨੀ ਸਫਾਈ ਨਾਲ ਚੋਰੀ ਕੀਤੀ ਅਗਲੇ ਨੇ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਭਾਜੀ ਵੱਧ ਤੋਂ ਵੱਧ।
ਹੂੰ ਕੀ ਕੈਸ਼ ਕੂਸ ਵੀ ਪਿਆ ਸੀਗਾ ਕੁਝ?
ਨਹੀਂ, ਕੈਸ਼ ਨਹੀਂ ਭਾਜੀ ਮੇਰਾ ਪਿਆ ਸੀ, ਚਾਂਦੀ ਦਾ ਅਤੇ ਸੋਨੇ ਦਾ ਸਮਾਨ ਮੇਰਾ ਪਿਆ ਹੋਇਆ ਸੀਗਾ, ਜਿਹੜਾ ਕਿ ਰਿਪੇਅਰ ਰਿਪੂਰ ਵਾਸਤੇ ਕਸਟਮਰ ਦਾ ਆਇਆ ਹੋਇਆ ਸੀਗਾ ਮੇਰੇ ਤੋਂ, ਉਹ ਵੀ ਸਾਰਾ ਲੈ ਗਏ ਨੇ।
ਹੂੰ ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਭਾਜੀ ਅਸੀਂ ਵੀ ਕਿ ਇਹੋ ਜਿਹੇ ਚੋਰਾਂ ਨੂੰ ਨੱਥ ਪਾਈ ਜਾਵੇ ਅਤੇ ਮੇਰਾ ਸਮਾਨ ਮੈਨੂੰ ਦਵਾਇਆ ਜਾਵੇ।
ਹੂੰ
ਠੀਕ ਹੈ ਜੀ। ਮੇਰੀ ਪੂੰਜੀ ਮੈਨੂੰ ਪੂਰੀ ਕਰਾ ਕੇ ਦੇਣ ਜੀ ਉਹ।
ਬਿਲਕੁਲ। ਸੋ ਦੱਸਦੇ ਕਿ ਜੁਐਲਰਸ ਦੇ ਓਨਰ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨਾਲ ਗੱਲਬਾਤ ਕੀਤੀ। ਸਾਡੇ ਨਾਲ ਹੋਰ ਕੁਝ ਲੋਕ ਮੌਜੂਦ ਨੇ, ਜਾਣਕਾਰੀ ਲਵਾਂਗੇ ਕਿ ਆਖਿਰਕਾਰ ਇਸ ਇਲਾਕੇ ਦੇ ਵਿੱਚ ਪਹਿਲਾਂ ਕਦੋਂ ਵੀ ਚੋਰੀਆਂ ਹੋਈਆਂ, ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਚੋਰੀਆਂ ਹੋਈਆਂ?
ਨਹੀਂ ਸਰ, ਪਹਿਲਾਂ ਤਾਂ ਨਹੀਂ। ਇਹ ਕਹਿੰਦੇ ਆ ਕਿ ਉਹ ਅੱਗੇ ਕਿਤੇ ਚੋਰੀਆਂ ਹੋਈਆਂ ਵਾ, ਇੱਥੇ ਪਹਿਲੀ ਵਾਰੀ ਉਹ ਚੋਰੀ ਹੋਈ ਆ।
ਜੀ। ਹੂੰ
ਠੀਕ ਆ ਜੀ। ਅਤੇ ਉਹ ਤਾਂ ਜਦੋਂ ਸਵੇਰੇ ਪਤਾ ਲੱਗਿਆ ਕਿ ਇੱਦਾਂ ਕਰਕੇ ਇੱਥੇ ਚੋਰੀ ਹੋਈ ਆ, ਫਿਰ ਸਾਰੇ ਕਾਫੀ ਬੰਦੇ ਇਕੱਠੇ ਹੋਏ ਸੀਗੇ, ਸਾਰਿਆਂ ਨੇ ਦੇਖਿਆ ਗਿਆ।
ਹੂੰ ਹੂੰ ਮੌਕੇ ਤੇ ਪੁਲਿਸ ਆ ਗਈ ਸੀ?
ਮੌਕੇ 'ਤੇ ਪੁਲਿਸ ਆ ਗਈ ਸੀ ਜੀ।
ਅੱਛਾ, ਕੀ ਆਸ਼ਵਾਸਨ ਦਿੱਤਾ ਪੁਲਿਸ ਨੇ?
ਪੁਲਿਸ ਨੇ ਇਹੀ ਆਸ਼ਵਾਸਨ ਦਿੱਤਾ ਕਿ ਕੋਈ ਗੱਲ ਨਹੀਂ, ਅਸੀਂ ਫੜਦੇ ਹਾਂ।
ਹੂੰ
ਠੀਕ ਆ ਜੀ। ਅਤੇ ਇਹਦੀ ਫੁਟੇਜ ਦੇਖ ਗਏ ਆ ਉਹ।
ਹੂੰ
ਉਹ ਕਹਿੰਦੇ ਬਾਕੀ ਸਾਨੂੰ ਪਾ ਦਿਓ ਇਹ ਕਲੀਅਰ ਜੀ ਕਰਕੇ ਫੁਟੇਜ।
ਠੀਕ ਹੈ ਜੀ। ਥਾਣੇਦਾਰ ਸਾਹਿਬ ਆਏ ਸੀ, ਇੱਕ ਹੋਰ ਆਏ ਸੀ ਚੌਂਕੀ ਤੋਂ, ਚਾਰ ਪੰਜ ਮੁਲਾਜ਼ਮ ਹੋਰ ਆਏ ਸੀ, ਹੈਗੇ ਚਾਰ ਜਾਣੇ ਪੰਜ ਜਾਣੇ ਮੁਲਾਜ਼ਮ ਆਏ ਸੀ ਅਤੇ ਸਾਰੇ ਮੌਕਾ ਮਾਕਾ ਦੇਖ ਕੇ ਗਏ ਆ, ਸਾਰਾ ਕੁਛ ਕਰਕੇ ਗਏ ਆ।
ਹੂੰ ਹੂੰ
ਅੱਗੇ ਵੀ ਗਏ ਸੀ ਉਹ, ਹੋਰ ਵੀ ਲੋਕਾਂ ਦੇ ਕੈਮਰੇ ਚੈੱਕ ਕਰਨ ਗਏ ਸੀਗੇ, ਪਰ ਉਹ ਭਾਈ ਸਾਹਿਬ ਆਪ ਹੈ ਨਹੀਂ ਸੀਗੇ ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਜਦੋਂ ਆਉਂਦੇ ਆ ਅਤੇ ਫਿਰ ਉਹ ਅੱਗੇ ਚੈੱਕ ਕਰਨਗੇ।
ਹੂੰ ਹੂੰ ਕੀ ਲੱਗਦਾ ਕਿ ਬੇਖੌਫ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਨੇ, ਤਿਜੋਰੀ ਵੀ ਤੋੜੀ, ਉਸ ਤੋਂ ਬਾਅਦ ਬਾਹਰ ਦੁਕਾਨਦਾਰਾਂ ਨੂੰ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ, ਲੱਗਣ ਵੀ ਦਿੰਦੇ ਤੇ?
ਸਰ ਬੇਖੌਫ ਹੀ ਹੈ ਜੀ ਇਹ ਬੰਦੇ, ਜਿਸ ਹਿਸਾਬ ਨਾਲ ਚੋਰੀ ਹੋਈ ਆ ਬੇਖੌਫ ਹੀ ਬੰਦੇ ਨੇ ਇਹ, ਠੀਕ ਆ ਜੀ।
ਹੂੰ
ਇਹਨਾਂ ਨੂੰ ਕੋਈ ਕਿਸੇ ਦਾ ਡਰ ਨਹੀਂ ਹੈਗਾ, ਕੋਈ ਕਿਸੇ ਦਾ ਭੈ ਨਹੀਂ ਹੈਗਾ। ਬੜੇ ਆਰਾਮ ਨਾਲ ਉਹਨਾਂ ਨੇ ਇੱਕ ਘੰਟਾ ਲਾਇਆ ਹੋਣਾ ਘੱਟੋ ਘੱਟ ਇੱਥੇ, ਜਿਸ ਹਿਸਾਬ ਨਾਲ ਦਿਖ ਰਹੇ ਨੇ ਕੈਮਰਿਆਂ 'ਚ।
ਹੂੰ ਹੂੰ ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹੀ ਮੰਗ ਆ ਜੀ, ਜਿਹੜਾ ਇਹਨਾਂ ਦਾ ਸਮਾਨ ਇਹਨਾਂ ਨੂੰ ਦਵਾਇਆ ਜਾਵੇ, ਠੀਕ ਆ, ਜਿਹੜੇ ਬੰਦੇ ਆ ਉਹ ਫੜੇ ਜਾਣ, ਠੀਕ ਆ ਜੀ। ਕੱਲ੍ਹ ਨੂੰ ਕਿਸੇ ਹੋਰ ਦਾ ਭਰਾ ਦਾ ਨੁਕਸਾਨ ਨਾ ਹੋਵੇ ਕਿਸੇ ਹੋਰ, ਕਿਉਂਕਿ ਅੱਜ ਉਹਨਾਂ ਹੌਸਲੇ ਖੁੱਲ੍ਹ ਜਾਣੇ ਆ, ਜਦੋਂ ਐਡੀ ਵੱਡੀ ਚੋਰੀ ਕਰਤੀ ਉਹਨਾਂ ਨੇ ਤਾਂ ਹੌਸਲੇ ਉਹ ਨੈਚੁਰਲੀ ਗੱਲ ਆ ਕਿ ਖੁੱਲ੍ਹਣੇ ਖੁੱਲ੍ਹਣੇ ਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਨੁਕਸਾਨ ਕਰਨਗੇ ਜੀ ਉਹ।
ਹੂੰ ਹੂੰ ਜੀ ਜੀ ਬਿਲਕੁਲ। ਸੋ ਦੱਸ ਦਈਏ ਕਿ ਬਾਮੁਸ਼ੱਕਤ ਮਿਹਨਤ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ। ਦੋ ਤੋਂ ਤਿੰਨ ਜਿਹੜੇ ਚਾਰ ਜਿਹੜੇ ਸੀਗੇ ਜਿਨ੍ਹਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਸੋ ਸ਼ਟਰ ਤੋੜਦੇ ਨੇ, ਸ਼ਟਰ ਤੋੜਨ ਤੋਂ ਬਾਅਦ ਉਹ ਅੰਦਰ ਐਂਟਰ ਕਰਦੇ ਨੇ। ਹਾਲਾਂਕਿ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਾਫੀ ਉਹਨਾਂ ਵੱਲੋਂ ਇੰਨੀ ਕਿ ਮਿਹਨਤ ਕੀਤੀ ਜਾਂਦੀ, ਤਕਰੀਬਨ ਘੰਟੇ ਦੀ ਜਿਹੜੀ ਮਿਹਨਤ ਲਗਾ ਕੇ ਉਹ ਦੁਕਾਨ ਨੂੰ ਪੂਰੀ ਤਰੀਕੇ ਖਾਲੀ ਕਰਦੇ ਨੇ, ਉਸ ਤੋਂ ਬਾਅਦ ਸਾਰੀ ਦੁਕਾਨ ਖਾਲੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਸੋ ਕਿਤੇ ਨਾ ਕਿਤੇ ਦੁਕਾਨਦਾਰ ਦੇ ਵਿੱਚ ਕਾਫੀ ਰੋਸ਼ ਹੈ। ਸੋ ਜਿਹੜਾ ਕਾਫੀ ਮਿਹਨਤ ਕਰਨ ਤੋਂ ਬਾਅਦ ਦੁਕਾਨ ਬਣਾਈ, ਉਸ ਤੋਂ ਬਾਅਦ ਸਿੱਧੇ ਤੌਰ ਤੇ ਚੋਰਾਂ ਵੱਲੋਂ ਲੁੱਟ ਕੇ ਉਹ ਜਿਹੜਾ ਸਮਾਨ ਲੈ ਕੇ ਗਏ ਨੇ। ਪਰ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨਾਲ ਜਾਣਕਾਰੀ ਲਵਾਂਗੇ, ਕੀ ਕੁਝ ਇਨਵੈਸਟੀਗੇਸ਼ਨ ਕੀਤੀ ਗਈ ਹੈ, ਕੀ ਕੁਝ ਜਿਹੜੀ ਹੈ ਉਹਨਾਂ ਵੱਲੋਂ ਹਲੇ ਤੱਕ ਜਾਣਕਾਰੀ ਲਿੱਤੀ ਗਈ ਹੈ, ਸੋ ਕੀ ਕੁਝ ਉਹਨਾਂ ਨੂੰ ਪਤਾ ਲੱਗਿਆ। ਕੀ ਨਾਮ ਹੈ?
ਮੈਂ ਪ੍ਰਦੀਪ ਲਾਂਬਾ, ਸਾਬਕਾ ਬਲਾਕ ਸੰਮਤੀ ਮੈਂਬਰ ਜਗੀਰਪੁਰ ਤੋਂ।
ਕੀ ਲੱਗਦਾ ਕਿ ਇਸ ਇਲਾਕੇ ਦੇ ਵਿੱਚ ਚੋਰੀਆਂ ਪਹਿਲਾਂ ਵੀ ਹੋਈਆਂ?
ਚੋਰੀਆਂ ਜੀ, ਚੋਰੀਆਂ ਦਾ ਇਤਨਾ ਬੰਦਾ ਨਿਕਲ ਹੀ ਨਹੀਂ ਸਕਦਾ, ਇਤਨਾ ਬੁਰਾ ਹਾਲ ਹੈ, ਕਿਉਂਕਿ ਜਗੀਰਪੁਰ ਤੋਂ ਲੈ ਕੇ ਸੰਧੂ ਚੌਕ ਤੱਕ ਕੋਈ ਮੋਬਾਈਲ ਨਹੀਂ ਛੱਡਤੇ, ਕਿਸੇ ਕੀ ਮੋਟਰਸਾਈਕਲ ਨਹੀਂ ਛੱਡਤੇ। ਪਰਸੋਂ ਰਾਤ ਵੀ ਬਾਰਾਂ ਵਜੇ ਰਾਤ ਨੂੰ ਮੋਟਰਸਾਈਕਲ ਛੀਨ ਲਿਆ, ਚਾਕੂ ਦਿਖਾ ਕੇ ਜਾਂ ਕੋਈ ਵੀ ਹਥਿਆਰ ਦਿਖਾ ਕੇ। आज ये ਦੁਕਾਨ ਪਾੜ ਲਈ, ਕਦੇ ਕਿਸੇ ਦਾ ਸ਼ਟਰ ਪਾੜ ਲੈਂਦੇ। ਪਤਾ ਤਾਂ ਨਹੀਂ ਪ੍ਰਸ਼ਾਸਨ ਸੁੱਤਾ ਹੋਇਆ ਕਿਆ? ਪ੍ਰਸ਼ਾਸਨ ਨੂੰ ਪਤਾ ਤਾਂ ਹੋਣਾ ਹੀ ਹੈ। ਰਾਤ ਨੂੰ ਪੀਸੀਆਰ ਦਾ ਗੇੜਾ ਲਗਵਾਵੇ, ਨਹੀਂ ਲਗਵਾਉਂਦੇ। ਅਸੀਂ ਵੀ ਰਿਕੁਐਸਟ ਕਰਤੇ ਭਾਈ ਪੀਸੀਆਰ ਨੂੰ ਆਉਣਾ ਚਾਹੀਦਾ। ਹੁਣ ਇਹ ਨਹੀਂ ਹੈਗਾ ਜੀ ਕੋਈ ਵੀ ਨਹੀਂ।
ਕੋਈ ਪੀਸੀਆਰ ਗਸ਼ਤ ਨਹੀਂ ਹੈਗੀ ਇੱਥੇ?
ਅਗਰ ਹੁੰਦਾ ਤਾਂ ਦੇਖੋ ਬਾਰਾਂ ਇੱਕ ਵਜੇ, ਦੋ ਵਜੇ, ਤਿੰਨ ਵਜੇ ਤੱਕ ਚੋਰੀਆਂ ਹੁੰਦੀ, ਪੀਸੀਆਰ ਵਾਲੇ ਕਿਸੇ ਦਾ ਗੇੜਾ ਹੀ ਨਹੀਂ ਲੱਗਦਾ। ਹੁਣ ਇਹ ਗਰੀਬ ਬੰਦਾ ਪਤਾ ਨਹੀਂ ਕਿੱਦਾਂ ਇਹਨੇ ਵਿਚਾਰੇ ਨੇ ਦੁਕਾਨ ਬਣਾਈ, ਲੋਕਾਂ ਦਾ ਸਮਾਨ ਪਿਆ ਸੀਗਾ, ਕਿਸੇ ਦਾ ਚਾਂਦੀ, ਪੰਜੇਬਾ, ਸੋਨੇ ਦਾ ਸਮਾਨ ਸੀਗਾ, ਉਹ ਸਾਰਾ ਲੈ ਗਏ। ਇਹ ਕਿੱਥੇ ਵਿਚਾਰਾ ਭਰੂਗਾ? ਇਹ ਤਾਂ ਆਤਮ ਹੱਤਿਆ ਕਰਨ ਨੂੰ ਤਿਆਰ ਹੋ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ? ਠੀਕ ਹੋ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਵਧੀਆ ਵਧੀਆ। ਸਰ, ਇੱਕ ਟਿੱਬਾ ਰੋਡ 'ਤੇ ਚੋਰੀ ਹੋਈ ਹੈ, ਕੀ ਮਾਮਲਾ ਹੈ ਸਾਰਾ?
ਇਹ ਚੋਰੀ ਨਾ ਇੱਕ ਦੁਕਾਨ 'ਚ ਹੋਈ ਆ, ਸੁਨਿਆਰੇ ਦੀ ਸ਼ੋਪ 'ਚ, ਥਾਣੇ ਦੇ ਕੋਲ ਹੀ, ਨਾਮ ਦੇ ਨਾਮਦੇਵ ਕਲੋਨੀ 'ਚ।
ਜੀ। ਜੀ।
ਤੇ ਆਪਾਂ ਆਪਾਂ ਕੈਮਰੇ ਦੇਖ ਲਿਆ, ਮੌਕੇ 'ਤੇ ਆਏ ਆ।
ਜੀ।
ਜਿਹੜੇ ਬੰਦੇ ਚੋਰੀ ਕਰਨ ਆਏ ਉਹਨਾਂ ਦੇ ਮਾਸਕ ਲੱਗੇ ਹੋਏ ਨੇ ਮੂੰਹ ਤੇ, ਕਵਰ ਕੀਤੇ ਹੋਏ ਨੇ ਮੂੰਹ ਉਹਨਾਂ ਨੇ।
ਓਕੇ।
ਤੇ ਅੱਗੇ ਦੀ ਅੱਗੇ ਕੈਮਰੇ ਦੇਖ ਰਹੇ ਆ, ਜਿੱਥੇ ਕੋਈ ਚਿਹਰੇ ਸਾਫ਼ ਹੋਣਗੇ ਤੇ ਇਹਨਾਂ ਦੀ ਜਿਹੜੀਆਂ ਫੋਟੋਆਂ ਦਿਖਾ ਕੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਊਗਾ।
ਹੂੰ। ਸਰ, ਕਿੰਨੇ ਜਣੇ ਹੈਗੇ ਆ?
ਇਹਨਾਂ ਤਿੰਨ ਜਣੇ ਆ ਜੀ, ਤਿੰਨ ਦੋਸ਼ੀ ਲੱਗ ਰਹੇ ਆ।
ਅੱਛਾ ਸਰ, ਕਿੰਨੇ ਕਿੰਨੇ ਕੁ ਦੀ ਚ- ਜਿਹੜੀ ਚੋਰੀ ਹੋਈ ਹੈ, ਕਿੰਨੇ ਕੁ ਸਮਾਨ ਲੁੱਟ ਕੇ ਲੈ ਗਏ ਹੈ?
ਇਹ ਚੋਰੀ ਤਾਂ ਚਾਂਦੀ ਚੁੰਦੀ ਦੀ ਹੋਈ ਹੈ, ਜਿਹੜਾ ਗੋਲਡ ਇਹਨਾਂ ਦਾ ਨਾ ਅੰਦਰ ਲੋਕਰ 'ਚ ਪਿਆ ਹੋਇਆ ਵਾ।
ਹੂੰ।
ਤੇ ਇਹ ਜੇ ਇਹਨਾਂ ਨੇ ਐਸਟੀਮੇਟ ਆਪਾਂ ਨੂੰ ਦੇਣਾ ਵਾ ਵੀ ਕਿੰਨਾ ਕੁ ਸਮਾਨ ਸਾਡਾ ਚੋਰੀ ਹੋਇਆ, ਦਿੱਤਾ ਨਹੀਂ ਐਸਟੀਮੇਟ ਇਹਨਾਂ ਨੇ ਆਪਾਂ ਨੂੰ।
ਓਕੇ।
ਦੇਖ ਕੇ ਦੱਸੂਗੇ, ਹਾਂ।
ਸਰ, ਕੀ ਅ, ਜਲਦ ਤੋਂ ਜਲਦ ਰਿਕਵਰ ਹੋਣਗੇ ਉਹਦਾ ਸਮਾਨ?
ਹਾਂਜੀ ਹਾਂਜੀ ਹਾਂਜੀ, ਜਲਦ ਤੋਂ ਜਲਦ ਜੈਸੇ ਹੀ ਚਿਹਰੇ ਸਾਹਮਣੇ ਆਉਣਗੇ ਦੋਸ਼ੀਆਂ ਦੇ ਜੀ, ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਊਗੀ।
ਠੀਕ ਹੈ sir, thank you, thank you, ਧੰਨਵਾਦ।